ਪਿੰਡ ਦਾ ਮੁੰਡਾ।
ਸਹੀ ਆ? ਨਹੀਂ ਠੀਕ ਹੈ। ਸਹੀ ਹੈ, ਸਹੀ ਹੈ।
ਨਹੀਂ ਨਹੀਂ, ਕੱਚੇ ਗਲਤ ਪੈਸੇ ਵੀ ਨੀ ਲਾਏ ਬਾਈ ਨੇ।
ਮਾੜੀ ਲੱਗਦੀ ਹੈ ਤਾਂ ਪੈਸੇ ਤੇਰੇ ਹੱਥ 'ਚ ਹੈ।
ਨਹੀਂ ਨਹੀਂ ਬਾਈ, ਇੰਨੇ ਦੀ ਤਾਂ ਯਾਰ ਬਾਈ। ਬਾਈ ਜਗਦੀਪ, ਕਿੰਨੇ ਦਾ ਕਰਾਦਾ ਸੌਦਾ ਪੱਠ ਦਾ?
ਚਾਰ ਹਜ਼ਾਰ ਤਰਦਾ ਬਈ।
ਠੀਕ ਆ, ਲਿਖਾਈ ਆਪੋ ਆਪਣੀ?
ਨਹੀਂ ਨਹੀਂ, ਲਿਖਾਈ ਤਰਦੀ ਐ ਇੰਨੇ, ਉਹਨੂੰ ਚਾਰ ਹਜ਼ਾਰ ਤਰਦਾ ਦਿੱਤਾ।
ਠੀਕ ਆ ਵੀ ਲਿਖਾਈ ਬਾਈ ਦੀ।
ਲਿਖਾਈ ਆਪੋ ਆਪਣੀ ਕਰ ਲਓ ਯਾਰ, ਕਿੰਨੇ
ਹੈ?
ਉਹਨੇ ਜੀ ਪਈ ਹੈ।
ਲਿਖਾਈ ਆਪੋ ਆਪਣੀ ਕਰ ਲਓ।
ਮੰਨ ਕੇ ਚੱਲ।
ਚੱਲ ਠੀਕ ਆ।
ਆ ਗਿਣ ਲੈ।
ਲੈ ਵੀ ਦੋਸਤੋ, ਆਹ ਪੱਠ ਦਵਾਈ ਆ ਆਪਾਂ ਜਿਹੜੀ ਪਹਿਲਾਂ ਮੁੰਡੇ ਨੂੰ ਡੱਬੀ ਤੇ ਚਿੱਟੀ ਪੱਠ ਦਵਾਈ ਸੀ।
ਲਿਖਾਈ ਪਿੱਛੇ ਤੇ
ਹਾਂ। ਪਰਵਿੰਦਰ ਵੀ ਚੀੜਾ ਬਣਦਾ।
ਸਾਰੀ ਦੇਣਾ ਤੈਨੂੰ, ਹੋਰ ਕੀ ਦੇਣਾ।
ਮੈਂ ਨਾ ਤਿਆਰ ਹੋ ਗਿਆ।
ਪਰਵਿੰਦਰ, ਠੀਕ ਆ ਬਾਈ, ਖੁਸ਼ ਆ ਹੁਣ?
ਵਧੀਆ, ਆਪਾਂ ਖੁਸ਼ ਹਾਂ ਬਈ।
ਠੀਕ ਆ ਬਾਈ।
ਚੱਲ ਕੋਈ ਨਹੀਂ, ਸੌ
ਲੈ ਵੀ ਤੁਸੀਂ ਜ਼ਰੂਰ ਪਹੁੰਚੋ ਕਰੋ ਪਿੰਡ ਖਾਰੇ ਬੱਕਰਾ ਮੰਡੀ ਤੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਦੋਸਤੋ।
ਗੱਲ ਕੋਈ।
ਲੈ ਵੀ ਆਹ ਪੱਠ ਦੇਖ ਲਓ, ਚਾਰ ਹਜ਼ਾਰ ਦੀ ਹੋਈ ਹੈ ਬਾਈ ਨੂੰ, ਬਿਆਲੀ ਸੌ ਜੀ ਪੈ ਗਈ ਲਿਖਾਈ ਪਾ ਕੇ।
ਕੀ ਆਖਿਆ ਨਾ?
ਮੇਰੀ
ਤੀਹ ਸੌ ਰੁਪਿਆ ਲਿਖਾਈ ਮੈਂ ਮੈਂ ਦੇ ਦੂੰਗਾ ਉੱਥੇ।
ਕਿਵੇਂ ਬਈ?
ਬਾਈ ਜੀ ਸਹੀ ਆ।
ਉਹ ਯਾਰ ਤੇ ਐਂ ਕਰ, ਉਹ ਪੰਜ ਸੌ ਅੱਧਾ ਦੀ ਕਰਾ ਦੇਣਾ।
ਕਿਹੜਾ ਪੰਜ ਸੌ?
ਨਹੀਂ ਹੁੰਦੇ ਨਾ ਬਾਈ ਯਾਰ, ਮੈਂ ਆਪ ਹੀ ਆਪ ਹੀ ਨਹੀਂ ਕਹਿੰਦਾ ਸੀ, ਤੂੰ ਆਪ ਹੀ ਵੇਖ ਲੈ ਯਾਰ।
ਬਾਈ ਸਹੀ ਆ, ਸਹੀ ਆ।
ਮੈਂ ਉਹ ਨੀ ਗੱਲ ਯਾਰ। ਦੋ ਸੌ ਮੈਂ ਲੈਣਾ ਵਿੱਚੋਂ ਤਿੰਨ ਸੌ ਬਾਈ ਯਾਰ, ਹਲਾ ਵੀ ਉਹ ਵੀ ਨਾ ਬਚਾ ਫਾਇਦਾ ਕੀ ਮੈਨੂੰ ਯਾਰ।
ਨਹੀਂ ਨਹੀਂ, ਸਹੀ ਹੈ।
ਤੁਹਾਡੇ ਕੋਲ ਕਾਹਦੀ ਲੋਕ ਆ? ਹਾਂ ਕਿ ਤੇਲ ਬਾਲ ਕੇ ਬਚਾਊਂ, ਦੋ ਸੌ ਬਚਿਆ ਨਾ ਫਿਰ ਫਾਇਦਾ।
ਬਸ ਸਹੀ ਆ ਪਰਵਿੰਦਰ।
ਗੱਲ ਕੀਤੀ ਮੈਂ।
ਕਰ ਲੈ ਰਹਿ ਕਰ ਲੈ।
ਮੈਂ ਤਾਂ ਗੱਲ ਹੀ ਨਹੀਂ ਕੀਤੀ।
ਓ ਯਾਰ ਜਮਾ ਬਾਈ ਪੈਸੇ ਮਿਣ ਤੋਲ ਕੇ ਲਾਤੇ ਆ ਪਰਵਿੰਦਰ ਬਾਈ, ਪੈਸੇ ਮਿਣ ਤੋਲ ਕੇ ਲੱਗ ਗਏ ਆਉਣੇ ਵੀ ਵਿਚਾਰੇ ਨੂੰ, ਜੇ ਦੋ ਸੌ ਬਚੂ ਤਾਂ ਫੇਰ ਹੀ ਆ।
ਕਰਨੀ ਹੁੰਦੀ ਤਾਂ ਮੈਂ ਉਹਨਾਂ ਕਰ।
ਹਾਂ।
ਉਹਨੂੰ ਕਿੰਨੇ
ਜੇ ਬਈ ਯਾਰ ਇਹਨੂੰ ਬਚੀ ਨਾ ਤੇ ਫੇਰ ਇਹਨੂੰ ਇਹਨੂੰ ਫਾਇਦਾ ਕੀ ਆ?
ਬਠਿੰਡੇ ਜਾਣਾ, ਦੋ ਸੌ ਦਾ ਤੇਲ ਖਾਊਗਾ ਲਾ।
ਲੈ ਫੜ ਚੱਕਣਾ।
ਲੈ ਬਈ ਠੀਕ ਆ ਬਾਈ।
ਪੈਸੇ ਗਿਣਾ।
ਪਰਵਿੰਦਰ।
ਬਸ ਠੀਕ ਹੈ।
ਕਿੰਨੇ ਚ ਕਰਾਤਾ?
ਪੈਂਤੀ ਸੌ ਰੁਪਿਆ।
ਪੈਂਤੀ ਸੌ ਚ ਹੋ ਗਿਆ ਯਾਰ।
ਤੇ ਲਿਖਾਈ ਇਹਦੀ।
ਬਸ ਠੀਕ ਆ, ਸੈਂਤੀ ਸੌ ਚ ਪੈ ਗਿਆ ਬੱਕਰਾ। ਤੁਹਾਨੂੰ ਵਿਖਾ ਦਿੰਨੇ ਆ ਦੋਸਤੋ। ਲੈ ਵੀ ਦੋਸਤੋ, ਆਹ ਬੱਕਰਾ ਯੂਪੇ ਨੂੰ ਦਵਾਇਆ ਆਪਾਂ ਪੈਂਤੀ ਸੌ, ਸੈਂਤੀ ਸੌ ਚ ਹੀ ਪੈ ਗਿਆ।
ਉਹ ਜੇ ਕੰਮ ਨਹੀਂ।
ਤੁਸੀਂ ਦੇਖ ਸਕਦੇ ਹੋ ਖਾਰਾ ਬੱਕਰਾ ਮੰਡੀ ਦੇ।
ਆ ਜਾ ਆ ਜਾ ਆ ਜਾ, ਆ ਜਾ।
ਪੈਸੇ ਗਿਣਾ ਦੇ ਬਾਈ।
ਕੀ ਨਹੀਂ ਤੁਹਾਡਾ? ਸਰਬਣ।
ਬਾਈ ਸਰਬਣ ਤੋਂ ਲਿਆ ਬੱਕਰਾ ਯੂਪੇ ਨੇ। ਚੱਕ ਤਿੰਨ ਪੈਂਤੀ। ਠੀਕ ਆ ਬਾਈ।
ਦੀ ਹੈ ਵੀ।
ਲਿਖਾਈ ਯੂਪੇ ਦੀ ਆ ਬਾਈ। ਠੀਕ ਆ।
ਹਾਂ, ਲਿਖਾਈ ਉਹਦੀ ਆ।
ਠੀਕ ਆ ਬਾਈ।
ਨਾ ਹੁਣ ਕਰ ਲਾ ਚੱਕ।
ਠੀਕ ਆ ਬਾਬਾ।
ਭਰਾਵਾ, ਨਹੀਂ ਨਹੀਂ, ਮੁੜ ਕੇ ਨਹੀਂ।
ਖੁਸ਼ ਆ ਬਾਬਾ?
ਬੱਕਰਾ ਫੜ ਲੈ।
ਠੀਕ ਆ ਬਾਬਾ ਜੀ।
ਕਿੱਥੇ ਹੈ ਬੱਕਰਾ?
ਹੋ ਗਿਆ।
ਹੈ।
ਹੋ ਜਾਂਦਾ।
ਕੀ ਮੰਗਿਆ ਮੈਂ?
ਲੈ ਵੀ ਲੱਖਾ ਗਰਾਉਂਦਾ ਹੁਣ ਸੌਦਾ ਉਹ ਬੱਕਰੀ ਦਾ ਰਾਜੀ ਵਾਲੀ ਦਾ ਤੇ ਲੱਗ ਜੂ ਪਤਾ। ਲੈ ਵੀ ਚੱਕ।
ਬੋਲ ਰਾਜੀ।
ਇਹ ਯਾਰ ਤੈਨੂੰ ਪਤਾ ਹੀ ਹੈ ਲੱਗਾ।
ਚੱਕ।
ਇਹਨੇ ਮੰਗਿਆ ਬਾਰਾਂ ਹਜ਼ਾਰ, ਨਾ ਇਹਨੂੰ ਮਾਰੀ ਤੇ ਨਾ ਇਹਨੂੰ ਮਾਰੀ, ਹਲੇ ਸਾਨੂੰ ਚੱਲਾ ਕਰਦੇ ਬਸ, ਤੈਨੂੰ ਪਤਾ ਹੀ ਮਾਲ ਮੁੱਲ ਮਾਲ ਮੁੱਲ
ਟਿਕਾਣੇ ਤੀ ਮਰੀ ਜਾਵਾਂ।
ਛੀ ਤਾਂ ਲਾਇਆ।
ਰਾਜੀ ਸਾਰੇ ਬਾਰਾਂ ਬੂਰਾ ਛੱਡ ਕੇ ਦੱਸ ਇੰਨੇ।
ਪਾਸੇ ਹੋਈ ਪਰਵਿੰਦਰ।
ਦਸ ਹਜ਼ਾਰ ਦੀ।
ਉਰੇ ਆ ਜਾ, ਉੱਠ ਖੜਦਾ।
ਉੱਠ ਕੇ ਗੱਲ ਕਰ।
ਜਿੰਨੇ ਮਰਜ਼ੀ ਕਹਿ ਯਾਰ, ਠੀਕ ਆ, ਉਹ ਨਾ ਆਏ ਆ ਫਰੰਟ ਬੱਕਰੀ ਸੱਤ ਹਜ਼ਾਰ।
ਰਾਜਾ ਸਹੀ ਆ ਰਾਜਾ।
ਦੇ ਦੇ ਰਾਜੀ।
ਨਹੀਂ, ਮੈਂ ਰਾਜੀ ਉਹਨੇ ਛੇ ਹਜ਼ਾਰ ਆਣਾਗਾ, ਮੈਂ ਉਹਨੂੰ ਪੁੱਛਿਆ ਨਹੀਂਗਾ।
ਰਾਜੀ ਪੈਸੇ ਪੂਰੇ ਲਵਾਤੇ ਹੁਣ।
ਇਹਨੇ ਕਿਹੜਾ ਵਪਾਰ ਕਰਨਾ ਕੋਈ ਯਾਰ?
ਓਏ ਇਹਨੇ ਰੱਖਣੇ ਆ।
ਮੈਂ ਜੇ ਆ ਕਰ ਬਾਈ ਤੂੰ ਨਿੱਤ ਮਾਰ ਚੱਲ ਦਸ ਪੱਟ ਪੱਠ ਮਾੜੀ ਹੈ।
ਨਹੀਂ ਨਹੀਂ, ਸਹੀ
ਯਾਰ ਪੱਠ।
ਹਾਂ, ਪੱਠ ਦੇ ਕਦਰ ਤਾਂ ਪਾਵੇ ਪੱਠ ਮੈਂ ਕਦੋਂ ਆਖਿਆ ਬਾਪੂ ਪੈਸੇ ਤੇਰੇ ਮਾੜੇ ਆ?
ਮਾੜੇ ਆ। ਚੱਲ ਯਾਰ, ਜੈ ਜੈ ਦੱਸ ਗੱਲ।
ਮੈਂ ਜਮਾ ਛੱਡ ਦਸ ਹਜ਼ਾਰ ਦੀ ਕਹਿੰਦਾ ਬਾਈ ਤੇਰੇ ਸਾਹਮਣੇ ਚਾਰ ਪੰਜ ਪਈਆਂ ਨੇ।
ਰਾਜੀ ਮੇਰੀ ਗੱਲ ਸੁਣ।
ਖੜ ਜਾ ਯਾਰ।
ਨਹੀਂ ਨਹੀਂ, ਮੈਂ ਤਾਂ ਫਿਰ ਪਤਾ ਨਹੀਂ ਕਿਉਂ ਮਿਲਦਾ ਉਹ ਤਾਂ ਹਜੇ ਵੀ ਸੀ ਕਹੀ ਜਾਂਦਾ, ਲੜ ਲੁੜ ਕੇ ਦਵਾਂਗਾ ਤੈਨੂੰ ਸੱਤ ਹਜ਼ਾਰ।
ਨਹੀਂ, ਸੱਤ ਮੇਰੇ ਕੋਲ ਹੈ ਹੀ ਨਹੀਂ।
ਨਹੀਂ ਨਹੀਂ ਕੋਈ ਨਹੀਂ, ਚੱਲ ਬਾਪੂ ਕੋਈ ਚੱਕਰ ਨਹੀਂ।
ਪੈਸਿਆਂ ਦੀ ਨਹੀਂ ਗੱਲ ਕੋਈ ਨਹੀਂ ਬਾਬਾ।
ਕੋਈ ਨਹੀਂ, ਪੈਸੇ ਤਾਂ ਲੈਣਾ।
ਸੱਤ ਹਜ਼ਾਰ ਉੱਕਾ ਪੁੱਕਾ ਲੈ ਲਈ, ਲਿਖਾਈ ਬਾਪੂ ਕਰਾ ਦੋ। ਬਸ ਸਹੀ ਆ, ਬੋਲੇ ਨਹੀਂ ਵਿਚਾਰਾ, ਉਹਨੇ ਰੱਖਣੀ ਆ ਨਾ ਵੱਢਣੀ ਆ ਕੰਜਰ, ਮੇਵਣੇ ਲਵਾਂ ਕਿਤੇ ਨਾ ਕਿਤੇ ਉਹ ਮੇਵਣਾ ਲੈ
ਰੱਖ ਲੈ ਯਾਰ।
ਉਹ ਨਹੀਂ ਬਾਈ ਯਾਰ, ਮੈਂ ਨਹੀਂ।
ਉਹ ਮੰਨ ਲਾ।
ਉਹ ਜਾਣ ਦੇ।
ਉਹ ਨਹੀਂ ਮੈਂ ਦੇਣੀ।
ਉਹ ਜਾਣ ਦੇ ਕੋ।
ਮੈਂ ਦਸ ਦੀ ਤੈਨੂੰ ਕਹਤਾ ਯਾਰ, ਤੂੰ ਆਪਾਂ ਜਮਾਂ ਥੱਲੇ ਹੀ ਆ ਗਏ। ਚਾਰ ਹਜ਼ਾਰ ਦੇ ਚੱਲ ਬਾਈ ਬਾਈ ਸੌ ਦਾ ਜਿਹੜਾ ਮੇਰ ਸੱਤਾ ਬਣ ਬਰੇ।
ਬਾਹ ਹੁਣ ਨਾ।
ਹਾਂ।
ਜਾਣ ਦੇ, ਉਹ ਰੱਖਣੀ ਆ।
ਨਹੀਂ ਯਾਰ, ਨਹੀਂ ਯਾਰ।
ਦੇ ਦੇ ਕੁਛ ਨਹੀਂ।
ਹੋਰ ਰਾਜੀ ਬੋਲੀ ਨਾ, ਬਸ ਠੀਕ ਆ। ਲੈ ਵੀ ਸਾਢੇ ਸੱਤ ਹਜ਼ਾਰ ਦੀ ਪੱਠ ਕਰਾਤੀ। ਲਿਖਾਈ ਦਾ ਰਾਜੀ ਕਿਵੇਂ ਕੀਤਾ? ਅ, ਆਪੋ ਆਪਣੀ।
ਨਹੀਂ ਨਹੀਂ, ਫੇਰ ਲੈ ਜਾਓ ਫੇਰ।
ਉਹ ਨਹੀਂ ਨਹੀਂ ਨਹੀਂ, ਆਪੋ ਆਪੋ ਆਪਣੀ ਉਹਦੀ।
ਮੈਨੂੰ ਤਾਂ ਮੈਨੂੰ ਪਤਾ ਹੀ ਕਾਪੜੇ ਦਾ।
ਨਹੀਂ ਨਹੀਂ, ਆਪੋ ਆਪਣੀ।
ਮੈਂ ਤੂੰ ਕਿ
ਬਸ ਠੀਕ ਆ, ਕੋਈ ਨਹੀਂ ਕੋਈ ਨਹੀਂ, ਲਿਖਾਈ ਆਪੋ ਆਪਣੀ ਆ ਬਈ। ਤੁਹਾਨੂੰ ਪੱਠ ਵਿਖਾ ਦਿੰਨੇ ਆ ਬੱਕਰੀ।
ਨਹੀਂ ਹੁਣ ਤਾਂ ਯਾਰ ਇਹ ਜਵਾਨ ਆ ਯਾਰ, ਹੁਣ ਤਾਂ ਲਿਖਾਈ ਉਧਰ ਕੀਤੀ।
ਉਹ ਲਿਖਾਈ ਉਹ ਨੇ ਨਹੀਂ, ਮੰਡੀ ਵਾਲੇ ਨੇ ਇੱਕ ਬਾਈ ਕਰਨੀ ਯਾਰ, ਡੋਡੀ ਕਰਨੀ, ਰੌਲਾ ਪੈ ਜਾਂਦਾ।
ਯਾਰ ਮੈਂ ਦੋ ਲਿਖਾਈਆਂ ਦਿੱਤੀਆਂ ਅੱਗੇ।
ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਕਰਾਇਆ ਸਾਢੇ ਸੱਤ ਹਜ਼ਾਰ ਦਾ, ਲਿਖਾਈ ਆਪੋ ਆਪਣੀ।
ਸੱਤ ਸੌ ਨਹੀਂ ਬਾਈ।
ਸਾਢੇ ਸੱਤ ਹਜ਼ਾਰ ਦਾ ਸੌਦਾ ਆ ਬਾਬੇ ਨੂੰ ਬੱਕਰੀ ਦਵਾਈ ਆ ਖਾਰੇ ਵਾਲੇ ਨੂੰ। ਪੰਦਰਾਂ ਸੌ ਪਝੱਤਰ ਸੌ ਦੀ ਗੱਲ ਹੋਈ ਆ।
ਤਾਂ ਫਿਰ ਮੇਰੀ ਗਈ ਲੈ ਕੇ ਤੁਸੀਂ ਤੇ ਲੈ ਕੇ ਤਾਂ ਬੱਕਰੀ ਨਹੀਂ ਲਈ ਤੂੰ। ਚਲੋ ਆ ਜਾਂਦੇ ਫਿਰ ਮੇਰੇ ਕੋਲ।
ਗਿਣਾ ਦੇ ਕਰੀ।
ਤੇ ਉਹਨੇ ਹੁਣ ਡੰਗ ਧਰੀ ਜਾਣ ਵਾਲੀ ਬਾਤ ਦੇ ਦਾਂਗੇ, ਕੋਈ ਨਹੀਂ ਯਾਰ।
ਕੋਈ ਨਹੀਂ, ਮੰਡੀਆਂ ਤਾਂ ਲੱਗੀ ਜਾਂਦੀ ਹੈ ਐਤਵਾਰ।
ਕਿੰਨੇ ਦਿਨਾਂ ਦਾ ਕਰ ਲਿਆ ਉਹਨੇ ਇਹਦੇ ਨਾਲ? ਉਹਨੇ ਵੀ ਕਿਹਾ ਹੁਣ ਗਿਆਰਾਂ ਬਾਰਾਂ ਤਰੀਕ ਹੋ ਗਈ। ਆਉਂਦੀ ਮੰਡੀ ਲੈ ਲਈ ਤੂੰ।
ਗੁਰਵਿੰਦਰ ਤੋਂ ਲੈ ਲਈ। ਛੇ ਹਜ਼ਾਰ।
ਨਾ ਨਾ, ਆਪਾਂ ਤਾਂ ਇਹਨੂੰ ਜਾਣਦੇ ਬਸ ਇਹਨਾਂ।
ਬਸ ਠੀਕ ਆ, ਗਿਣ ਲਾ ਬਾਈ ਪੈਸੇ ਰਾਜੀ ਇੱਕ ਕਰੀ।
ਇਹ ਪੰਡੇ ਛੱਡੀ ਜਾਂਦਾ।
ਬਾਪੂ, ਸੌ ਰੁਪਿਆ ਦੇ ਦੀ।
ਪੰਦਰਾਂ ਸੌ ਜੇ ਇਹਨੂੰ ਲਗਾ ਦੂੰ ਵਿੱਚ ਇਹਦੇ ਨਾਲ। ਦਸ ਰੁਪਈਏ ਲੈਣੇ ਤਾਂ ਲੈ ਲੈ।
ਦਸ ਨਹੀਂ, ਮੈਨੂੰ ਸੌ ਚਾਹੀਦਾ ਬਾਪੂ।
ਸੌ ਫਿਰ ਉਹਦੇ ਹੀ ਸੌ ਨਹੀਂ ਹੋਊਗੇ।
ਇਹ ਚੋਂ ਕੱਟ ਲੈਣਾ ਰਾਜੀ।
ਠੀਕ ਆ ਬਾਈ ਰਾਜੀ।
ਉਹਦੇ ਚ ਕਰ ਲਈ।
ਇਹਨੂੰ ਸੋਲਾਂ ਸੌ ਦੇ ਦੀ ਉਦੋਂ।
ਆਹੋ, ਸੋਲਾਂ ਮੇਰੇ ਕੋਲ ਆਊ ਤੇ ਸੌ ਤੇਰਾ ਉਹ ਕਟੂਆ।